ਜ਼ਿਆਦਾ ਪਤਾ ਫਿਰ ਤੇ।
ਆਹ ਬੈਟਰੀ ਆ ਹਨਾ?
ਇਹ ਤੇ ਪਹਿਲਾਂ ਵੇਖਿਆ।
ਟੈਕਨੀਕਲ ਬੰਦਿਆਂ ਨੂੰ ਇਹਨਾਂ ਨੂੰ ਪਤਾ, ਉਧਰ ਵੇਖ ਕੇ ਆਏ ਆ।
ਇਹਦੇ ਵੇਟ ਕਰਨ ਵਾਲਾ।
ਵੇਟ ਵੇਟ ਚੁੱਕਣ ਵਾਲਾ ਹੈ।
ਅੱਛਾ, ਪੁੱਠਾ ਵਾ ਨਾ।
ਸੱਠ ਕਿਲੋ ਇਹਦਾ ਵੇਟ ਆ ਜੀ।
ਬਸ ਉਹੀ ਹੋਇਆ ਉਹੀ।
ਠੀਕ ਹੈ, ਸ਼ੁਕਰ ਹੈ।
ਫਾਇਰਿੰਗ ਵੀ ਕੀਤੀ ਇਹਦੇ ਉੱਪਰ, ਇਹਦੇ ਉੱਪਰ ਫਾਇਰਿੰਗ ਵੀ ਹੋਈ ਆ ਡਰੋਨ ਉੱਪਰ।
ਇਹਦੇ ਤੇ ਦੇਖੋ ਭਲਾ।
ਉਹ ਪਤਾ ਲੱਗੂਗਾ ਇਹਨੂੰ। ਕਰੋ ਚੈੱਕ ਯਾਰ।
ਫਾਇਰਿੰਗ ਹੋਈ ਤੇ ਪਰ ਦੇ ਟੁੱਟੇ ਵਗੈਰਾ ਹੈਗੇ ਆ। ਉਹ ਤਾਂ ਡਿੱਗਿਆ ਡਿੱਗਿਆ ਇੱਥੇ।
ਉਹ ਤੇ ਉੱਥੇ ਡਿੱਗਣਾ ਹੀ ਨਾ।
ਹੂੰ।
ਪੈਣਾ ਬੈਟਰੀ ਹੈਗੀ ਆ ਭਾਜੀ, ਫਾਇਰਿੰਗ ਇਹ ਥੋੜਾ ਵੀ ਜ਼ਖਮੀ ਹੋ ਗਿਆ ਤੇ ਇੱਥੇ ਆ ਗਿਆ।
ਨਾ ਨਾ।
ਹਾਂ ਵੀ ਜ਼ਖਮੀ ਹੋ ਕੇ ਦੌੜਾ ਆਇਆ।
ਦੌੜਾ ਆਇਆ।
ਜੇ ਵੱਜਦੀ ਕੋਈ ਤੇ ਉੱਥੇ ਡਿੱਗ ਪੈਣਾ ਇਹਨੇ ਸਰ।
ਕੋਈ ਨਹੀਂ, ਕੋਈ
ਸਰ, ਐਸਐਸਪੀ ਸਾਹਿਬ ਆ ਰਹੇ ਨੇ, ਐਸਪੀਡੀ ਸਾਹਿਬ ਆ ਰਹੇ, ਐਸਪੀਡੀ।
ਤੋਂ ਡਰੋਨ ਮਿਲਿਆ ਹੈਗਾ। ਇਹ ਫਰਦਰ ਜਿਹੜੀ ਅਸੀਂ ਉਸ ਵਿੱਚ ਵੈਰੀਫਾਈ ਕਰ ਰਹੇ ਹਾਂ ਫਰਦਰ ਵੀ ਇਹ ਡਰੋਨ ਦੀ ਐਕਟੀਵਿਟੀ ਕਿੱਥੋਂ ਹੋਈ ਹੈ ਔਰ ਉਹ ਬਾਰਡਰ ਪਾਰ ਤੋਂ ਹੀ ਇਹ ਜਿਹੜੀ ਹੈਗੀ ਹੈ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ। ਸੋ ਫਰਦਰ ਜਿਹੜੀ ਹੈਗੀ ਹੈ ਇਨਵੈਸਟੀਗੇਟ ਕਰਾਂਗੇ ਇਸ ਬੰਦੇ।
ਸਰ, ਡਰੋਨ ਕਿਹੜੀ ਕੰਪਨੀ ਹੈਗਾ ਵਾ ਤੇ ਕਿੰਨਾ ਕੁ ਵਜਨ ਤੇ ਕੀ ਲੱਗਦਾ ਕਿ ਕਿੱਥੋਂ ਦਾ ਹੋ ਸਕਦਾ ਡਰੋਨ?
ਨਹੀਂ, ਫ- ਇਹ ਹੁਣ ਇਹ ਜਾ ਕੇ ਐਫਐਸਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਇਹਦਾ ਐਗਜ਼ੈਕਟਲੀ ਇਹਦੀ ਜਿਹੜੀ ਹੈਗੀ ਫ੍ਰੀਕੁਐਂਸੀ ਜਾਂ ਜੋ ਵੀ ਇਹਦਾ weight ਹੈ ਜਾਂ ਇਹਦੀ ਜਿਹੜੀ ਸਾਇੰਟੀਫਿਕ ਜਿਹੜੀ ਹੈਗੀ ਰਿਪੋਰਟ ਹੈ, ਉਹ ਭੇਜਾਂਗੇ ਅਸੀਂ ਐਫਐਸਐਲ ਨੂੰ, ਫਰਦਰ ਇਨਵੈਸਟੀਗੇਟ ਕਰਾਂਗੇ।
ਚੰਦੂ ਬਟਾਲਾ ਵਿੱਚ ਵੀ ਡਰੋਨ ਦੇਖਿਆ ਗਿਆ, ਬੀਐਸਐਫ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਵੀ ਇਹ ਡਰੋਨ ਹੋ ਸਕਦਾ ਜਾਂ ਕਿੱਦਾਂ?
ਹਾਂ, ਹੋ ਸਕਦਾ ਚੰਦੂ ਬਟਾਲੇ 'ਚ ਵੀ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ, ਸੋ ਹੋ ਸਕਦਾ ਹੈ ਉਹੀ ਡਰੋਨ ਹੋਵੇ। ਬਾਕੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ।
ਹੁਣ ਹੁਣ ਤੱਕ ਕੀਤਾ ਗਿਆ ਕੋਈ ਸਰਚ ਕੀਤਾ ਜਾ ਰਿਹਾ?
ਹਾਂ, ਹੁਣ ਅਸੀਂ ਏਰੀਆ ਦਾ ਸਰਚ ਆਪਰੇਸ਼ਨ ਕਰ ਰਹੇ ਹਾਂ, ਇਸ ਇਸ ਏਰੀਆ ਦੇ ਵੀ ਕਰ ਰਹੇ ਹਾਂ, ਲੇਕਿਨ ਪਲੱਸ ਜਿਹੜਾ ਬਾਰਡਰ ਏਰੀਆ ਚੰਦੂ ਬਟਾਲਾ ਸਾਈਡ ਵੀ ਹੈਗੀ, ਸਾਡੀ ਸਰਚ ਆਪਰੇਸ਼ਨ ਪ੍ਰੋਪਰ ਕਰਵਾ ਰਹੇ ਹਾਂ।
ਇਹਨੂੰ ਕਬਜ਼ੇ ਵਿੱਚ ਲੈ ਲਿਆ ਡਰੋਨ ਨੂੰ?
ਹਾਂ ਬਿਲਕੁਲ, ਇਹ ਡਰੋਨ ਨੂੰ ਅਸੀਂ ਅਸੀਂ ਕਬਜ਼ੇ ਲੈ ਕੇ ਐਫਐਸਐਲ ਨੂੰ ਭੇਜਾਂਗੇ।
ਜ਼ਿਆਦਾ ਪਤਾ ਫਿਰ ਤੇ।
ਆਹ ਬੈਟਰੀ ਆ ਹਨਾ?
ਇਹ ਤੇ ਪਹਿਲਾਂ ਵੇਖਿਆ।
ਟੈਕਨੀਕਲ ਬੰਦਿਆਂ ਨੂੰ ਇਹਨਾਂ ਨੂੰ ਪਤਾ, ਉਧਰ ਵੇਖ ਕੇ ਆਏ ਆ।
ਇਹਦੇ ਵੇਟ ਕਰਨ ਵਾਲਾ।
ਵੇਟ ਵੇਟ ਚੁੱਕਣ ਵਾਲਾ ਹੈ।
ਅੱਛਾ, ਪੁੱਠਾ ਵਾ ਨਾ।
ਸੱਠ ਕਿਲੋ ਇਹਦਾ ਵੇਟ ਆ ਜੀ।
ਬਸ ਉਹੀ ਹੋਇਆ ਉਹੀ।
ਠੀਕ ਹੈ, ਸ਼ੁਕਰ ਹੈ।
ਫਾਇਰਿੰਗ ਵੀ ਕੀਤੀ ਇਹਦੇ ਉੱਪਰ, ਇਹਦੇ ਉੱਪਰ ਫਾਇਰਿੰਗ ਵੀ ਹੋਈ ਆ ਡਰੋਨ ਉੱਪਰ।
ਇਹਦੇ ਤੇ ਦੇਖੋ ਭਲਾ।
ਉਹ ਪਤਾ ਲੱਗੂਗਾ ਇਹਨੂੰ। ਕਰੋ ਚੈੱਕ ਯਾਰ।
ਫਾਇਰਿੰਗ ਹੋਈ ਤੇ ਪਰ ਦੇ ਟੁੱਟੇ ਵਗੈਰਾ ਹੈਗੇ ਆ। ਉਹ ਤਾਂ ਡਿੱਗਿਆ ਡਿੱਗਿਆ ਇੱਥੇ।
ਉਹ ਤੇ ਉੱਥੇ ਡਿੱਗਣਾ ਹੀ ਨਾ।
ਹੂੰ।
ਪੈਣਾ ਬੈਟਰੀ ਹੈਗੀ ਆ ਭਾਜੀ, ਫਾਇਰਿੰਗ ਇਹ ਥੋੜਾ ਵੀ ਜ਼ਖਮੀ ਹੋ ਗਿਆ ਤੇ ਇੱਥੇ ਆ ਗਿਆ।
ਨਾ ਨਾ।
ਹਾਂ ਵੀ ਜ਼ਖਮੀ ਹੋ ਕੇ ਦੌੜਾ ਆਇਆ।
ਦੌੜਾ ਆਇਆ।
ਜੇ ਵੱਜਦੀ ਕੋਈ ਤੇ ਉੱਥੇ ਡਿੱਗ ਪੈਣਾ ਇਹਨੇ ਸਰ।
ਕੋਈ ਨਹੀਂ, ਕੋਈ
ਸਰ, ਐਸਐਸਪੀ ਸਾਹਿਬ ਆ ਰਹੇ ਨੇ, ਐਸਪੀਡੀ।
ਤੋਂ ਡਰੋਨ ਮਿਲਿਆ ਹੈਗਾ। ਇਹ ਫਰਦਰ ਜਿਹੜੀ ਅਸੀਂ ਉਸ ਵਿੱਚ ਵੈਰੀਫਾਈ ਕਰ ਰਹੇ ਹਾਂ ਫਰਦਰ ਵੀ ਇਹ ਡਰੋਨ ਦੀ ਐਕਟੀਵਿਟੀ ਕਿੱਥੋਂ ਹੋਈ ਹੈ ਔਰ ਉਹ ਬਾਰਡਰ ਪਾਰ ਤੋਂ ਹੀ ਇਹ ਜਿਹੜੀ ਹੈਗੀ ਆ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ। ਸੋ ਫਰਦਰ ਜਿਹੜੀ ਹੈਗੀ ਆ ਇਨਵੈਸਟੀਗੇਟ ਕਰਾਂਗੇ ਇਸ ਨੂੰ।
ਸਰ, ਡਰੋਨ ਕਿਹੜੀ ਕੰਪਨੀ ਹੈਗਾ ਵਾ ਤੇ ਕਿੰਨਾ ਕੁ ਵਜਨ ਤੇ ਕੀ ਲੱਗਦਾ ਕਿ ਕਿੱਥੋਂ ਦਾ ਹੋ ਸਕਦਾ ਡਰੋਨ?
ਨਹੀਂ, ਫ- ਇਹ ਹੁਣ ਇਹ ਜਾ ਕੇ ਐਫਐਸਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਇਹਦਾ ਐਗਜ਼ੈਕਟਲੀ ਇਹਦੀ ਜਿਹੜੀ ਹੈਗੀ ਫ੍ਰੀਕੁਐਂਸੀ ਜਾਂ ਜੋ ਵੀ ਇਹਦਾ weight ਹੈ ਜਾਂ ਇਹਦੀ ਜਿਹੜੀ ਸਾਇੰਟੀਫਿਕ ਜਿਹੜੀ ਹੈਗੀ ਰਿਪੋਰਟ ਹੈ, ਉਹ ਭੇਜਾਂਗੇ ਅਸੀਂ ਐਫਐਸਐਲ ਨੂੰ, ਫਰਦਰ ਇਨਵੈਸਟੀਗੇਟ ਕਰਾਂਗੇ।
ਚੰਦੂ ਬਟਾਲਾ ਵਿੱਚ ਵੀ ਡਰੋਨ ਦੇਖਿਆ ਗਿਆ, BSF ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਵੀ ਇਹ ਡਰੋਨ ਹੋ ਸਕਦਾ ਜਾਂ ਕਿੱਦਾਂ?
ਹਾਂ, ਹੋ ਸਕਦਾ ਚੰਦੂ ਬਟਾਲੇ 'ਚ ਵੀ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ, ਸੋ ਹੋ ਸਕਦਾ ਹੈ ਉਹੀ ਡਰੋਨ ਹੋਵੇ। ਬਾਕੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ।
ਹੁਣ ਹੁਣ ਤੱਕ ਕੀਤਾ ਗਿਆ ਕੋਈ ਸਰਚ ਕੀਤਾ ਜਾ ਰਿਹਾ?
ਹਾਂ, ਹੁਣ ਅਸੀਂ ਏਰੀਆ ਦਾ ਸਰਚ ਆਪਰੇਸ਼ਨ ਕਰ ਰਹੇ ਹਾਂ, ਇਸ ਇਸ ਏਰੀਆ ਦੇ ਵੀ ਕਰ ਰਹੇ ਹਾਂ, ਲੇਕਿਨ ਪਲੱਸ ਜਿਹੜਾ ਬਾਰਡਰ ਏਰੀਆ ਚੰਦੂ ਬਟਾਲਾ ਸਾਈਡ ਵੀ ਹੈਗੀ, ਸਾਡੀ ਸਰਚ ਆਪਰੇਸ਼ਨ ਪ੍ਰੋਪਰ ਕਰਵਾ ਰਹੇ ਹਾਂ।
ਇਹਨੂੰ ਕਬਜ਼ੇ ਵਿੱਚ ਲੈ ਲਿਆ ਡਰੋਨ ਨੂੰ?
ਹਾਂ, ਬਿਲਕੁਲ, ਇਹ ਡਰੋਨ ਨੂੰ ਅਸੀਂ ਅਸੀਂ ਕਬਜ਼ੇ ਲੈ ਕੇ ਐਫਐਸਐਲ ਨੂੰ ਭੇਜਾਂਗੇ।